1 ਜੁਲਾਈ 2024 ਨੂੰ ਮਾਨਯੋਗ ਭਗਵੰਤ ਮਾਨ ਜੀ ਵੱਲੋਂ ਸਾਡੇ ਨਾਲ ਮੀਟਿੰਗ ਕਰਕੇ ਪੈਨਲ ਮੀਟਿੰਗ ਜਲੰਧਰ ਵਿਖੇ ਹੋਈ ਸੀ, ਤਾਂ ਉਹ ਮੀਟਿੰਗ ਵਿੱਚ ਇਹ ਮੰਗਾਂ ਨੂੰ ਮੰਨ ਲਿਆ ਗਿਆ ਸੀ ਕਿ ਤੁਹਾਡੀਆਂ ਮੰਗਾਂ ਜਿਹੜੀਆਂ ਜਾਇਜ਼ ਹੈ, ਪਰ ਇੱਕ ਮਹੀਨੇ ਦਾ ਸਮਾਂ ਲਿਆ ਗਿਆ ਸੀਗਾ ਕਿ ਇਹ ਜੋ ਮੰਗਾਂ ਹੈ ਇਹਨਾਂ ਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਲਾਗੂ ਕੀਤਾ ਜਾਵੇਗਾ। ਤਾਂ ਇਹਨਾਂ 'ਚੋਂ ਕੋਈ ਵੀ ਮੰਗ ਹੈ ਜਿਹੜੀ ਉਹ ਲਾਗੂ ਨਹੀਂ ਕੀਤੀ ਗਈ। ਜੋ ਕੱਲ੍ਹ 2 ਤਰੀਕ ਨੂੰ ਸਾਡੀ ਪੈਨਲ ਮੀਟਿੰਗ ਕਿਆ ਆਪਣੇ ਟਰਾਂਸਪੋਰਟ ਮੰਤਰੀ ਜੀ ਨਾਲ ਹੋਈ ਸੀ, ਤਾਂ ਉਹ ਵੀ ਬਿਲਕੁਲ ਬੇਸਿੱਟਾ ਨਿਕਲੀ ਹੈ। ਉਸ ਵਿੱਚ ਜੋ ਲਾਲਜੀਤ ਭੁੱਲਰ ਜੀ ਵੱਲੋਂ ਕੋਈ ਵੀ ਇਸ ਸਾਡੇ ਮਸਲੇ ਦਾ ਹੱਲ ਨਹੀਂ ਕੀਤਾ ਗਿਆ। ਸਗੋਂ ਅੱਗੋਂ ਅੜੀਅਲ ਰਵੱਈਆ ਇੱਕ ਦਿਖਾਇਆ ਗਿਆ ਕਿ ਹੜਤਾਲ ਤੁਸੀਂ ਚਾਹੇ 3 ਦਿਨਾਂ ਦੀ ਛੱਡੋ, 10 ਦਿਨਾਂ ਦੀ ਕਰੋ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਕਿਉਂਕਿ ਜਿਹੜਾ ਭਗਵੰਤ ਮਾਨ ਜੀ ਵੱਲੋਂ ਕਿਹਾ ਗਿਆ ਸੀ ਕਿ ਹਰਾ ਪੈਨ ਆ, ਇਹ ਆਮ ਪਬਲਿਕ ਦੇ ਹਿੱਤ ਲਈ ਚੱਲੇਗਾ, ਉਹ ਕੋਈ ਵੀ ਸਾਡੀ ਸਰਕਾਰ 'ਚ ਕੋਈ ਬੰਦੇ ਨੂੰ ਕਿਸੇ ਨੂੰ ਧਰਨਾ ਨਹੀਂ ਲਾਉਣਾ ਪਏਗਾ। ਸੱਤਾ 'ਚ ਆਉਣ ਤੋਂ ਪਹਿਲਾਂ ਕਾਫੀ ਗੱਲਾਂ ਭਗਵੰਤ ਮਾਨ ਜੀ ਵੱਲੋਂ ਕੀਤੀਆਂ ਗਈਆਂ ਕਿ ਕੋਈ ਮੁਲਾਜ਼ਮ ਕੱਚਾ ਨਹੀਂ ਰਹੇਗਾ, ਸਾਰੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇਗਾ। ਇਸ ਦੇ ਉਲਟ ਸਰਕਾਰ ਬਣਨ ਦੇ ਸਾਰ ਹੀ ਸਭ ਤੋਂ ਪਹਿਲਾਂ ਕੁਹਾੜਾ ਜਿਹੜਾ ਪਨਬਸ ਅਤੇ PRTC ਵਿੱਚ ਚਲਾਇਆ।
ਤੁਸੀਂ ਜੁੜੇ ਹੋ Punjab Haryana live ਦੇ ਨਾਲ। ਤਾਂ ਪੰਜਾਬ ਰੋਡਵੇਜ਼ ਸਮੇਤ PRTC ਦੇ ਮੁਲਾਜ਼ਮ ਜਿਹੜੇ ਨੇ 3 ਦਿਨਾਂ ਦੀ ਹੜਤਾਲ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ ਜਾ ਰਹੇ ਨੇ, ਪਰ ਉੱਥੇ ਹੀ ਯਾਤਰੀਆਂ ਨੂੰ ਵੱਡੀ ਸਮੱਸਿਆ ਆਉਣ ਵਾਲੀ ਹੈ। ਤਾਂ ਉਹਦੇ ਮੇਰੇ ਨਾਲ PTC ਦੇ ਜਿਹੜੇ ਸਰਕਾਰੀ ਮੁਲਾਜ਼ਮ ਜਿਹੜੇ ਹੈਗੇ ਨੇ ਇੱਥੋਂ ਯੂਨੀਅਨ ਦੇ, ਮੇਰੇ ਨਾਲ ਨੇ, ਗੱਲਬਾਤ ਕਰਨ ਦਾ ਪ੍ਰਯਾਸ ਕਰੂੰਗਾ ਕੀ ਪੂਰਾ ਮਾਮਲਾ ਕੀ ਹੈ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਰਵਿੰਦਰ ਸਿੰਘ, Punjab Roadways Punbus PRTC contract worker union Bathinda depot ਦਾ ਪ੍ਰਧਾਨ ਹੈ ਜੀ ਮੈਂ। ਜੋ ਇਹ ਮਸਲਾ ਬੰਦ ਦਾ, ਜਿਹੜੀ ਸਾਡੀ ਮੰਗ ਹੈ, ਕਾਫੀ ਲੰਮੇ ਸਮੇਂ ਤੋਂ ਅਸੀਂ ਜੋ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਆ ਰਹੇ ਹਾਂ ਕਿ ਜਿਹੜੇ ਸਾਡੇ ਇੱਕ ਮੁਲਾਜ਼ਮ ਹੈ ਜੋ ਤਕਰੀਬਨ 17-18 ਸਾਲਾਂ ਤੋਂ ਕੱਚੇ ਕੰਮ ਕਰਦੇ ਆ ਰਹੇ ਆ, ਉਹਨਾਂ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ ਤੇ ਜਿਹੜੇ 10,000 ਨਵੀਂ ਬੱਸ ਪਾ ਕੇ PRTC ਤੇ ਪੰਜਾਬ ਰੋਡਵੇਜ਼ ਵਿੱਚ ਤੇ ਆਮ ਜਨਤਾ ਨੂੰ ਜਿਹੜੀ ਸਹੀ ਸਫ਼ਰ ਸਹੂਲਤ ਦਿੱਤੀ ਜਾਵੇ ਤੇ ਜਿਹੜੇ ਸਾਡੇ ਨਜਾਇਜ਼ ਕੰਡੀਸ਼ਨਾਂ ਲਾ ਕੇ ਮੁਲਾਜ਼ਮ ਕੱਢੇ ਜਾਂਦੇ ਆ, ਉਹਨਾਂ ਨੂੰ ਕੰਡੀਸ਼ਨਾਂ ਵਿੱਚ ਸੋਧ ਕੀਤੀ ਜਾਵੇ ਤੇ ਬਰਾਬਰ ਕੰਮ ਬਰਾਬਰ ਤਨਖਾਹ, ਜਿਹੜਾ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਹੈ, ਉਹਨੂੰ ਲਾਗੂ ਕੀਤਾ ਜਾਵੇ। ਤਾਂ ਇਹ ਜਿਹੜੀਆਂ ਸਾਡੀਆਂ ਮੰਗਾਂ ਹੈ, ਇਹਨਾਂ ਨੂੰ ਸਰਕਾਰ ਵੱਲੋਂ 1 ਜੁਲਾਈ 2024 ਨੂੰ ਮਾਨਯੋਗ ਭਗਵੰਤ ਮਾਨ ਜੀ ਵੱਲੋਂ ਸਾਡੇ ਨਾਲ ਮੀਟਿੰਗ ਕਰਕੇ ਪੈਨਲ ਮੀਟਿੰਗ ਜਲੰਧਰ ਵਿਖੇ ਹੋਈ ਸੀ, ਤਾਂ ਉਹ ਮੀਟਿੰਗ ਵਿੱਚ ਇਹ ਮੰਗਾਂ ਨੂੰ ਮੰਨ ਲਿਆ ਗਿਆ ਸੀ ਕਿ ਤੁਹਾਡੀਆਂ ਮੰਗਾਂ ਜਿਹੜੀਆਂ ਜਾਇਜ਼ ਹੈ, ਪਰ ਇੱਕ ਮਹੀਨੇ ਦਾ ਸਮਾਂ ਲਿਆ ਗਿਆ ਸੀਗਾ ਕਿ ਇਹ ਜੋ ਮੰਗਾਂ ਹੈ ਇਹਨਾਂ ਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਲਾਗੂ ਕੀਤਾ ਜਾਵੇਗਾ। ਤਾਂ ਇਹਨਾਂ 'ਚੋਂ ਕੋਈ ਵੀ ਮੰਗ ਹੈ ਜਿਹੜੀ ਉਹ ਲਾਗੂ ਨਹੀਂ ਕੀਤੀ ਗਈ। ਤਾਂ ਉਸ ਦੇ ਰੋਸ ਵਜੋਂ ਅਸੀਂ ਵਾਰ-ਵਾਰ ਨੋਟਿਸ ਵੀ ਦਿੱਤੇ, ਤਾਂ ਗੇਟ ਰੈਲੀਆਂ ਕਰਕੇ ਵੀ ਜੋ ਅਸੀਂ ਇਹ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਈ ਹੈ। ਤਾਂ ਪਿਛਲੇ ਦਿਨਾਂ ਹੀ ਅਸੀਂ ਜਿਹੜੇ ਨੇੜੇ ਦੇ ਐਮਐਲਏ ਆ, ਸਾਰੇ ਐਮਐਲਏ ਨੂੰ ਮੰਗ ਪੱਤਰ ਵੀ ਦਿੱਤੇ ਕਿ ਤਾਂ ਜੋ ਸਾਡੀ ਮੀਟਿੰਗ ਕਰਾਈ ਜਾ ਸਕੇ। ਪਰ ਜੋ ਕੱਲ੍ਹ 2 ਤਰੀਕ ਨੂੰ ਸਾਡੀ ਪੈਨਲ ਮੀਟਿੰਗ ਕਿਆ ਆਪਣੇ ਟਰਾਂਸਪੋਰਟ ਮੰਤਰੀ ਜੀ ਨਾਲ ਹੋਈ ਸੀ, ਤਾਂ ਉਹ ਵੀ ਬਿਲਕੁਲ ਬੇਸਿੱਟਾ ਨਿਕਲੀ ਹੈ। ਉਸ ਵਿੱਚ ਮੁੱਖ ਜੋ ਲਾਲਜੀਤ ਭੁੱਲਰ ਜੀ ਵੱਲੋਂ ਕੋਈ ਵੀ ਇਸ ਸਾਡੇ ਮਸਲੇ ਦਾ ਹੱਲ ਨਹੀਂ ਕੀਤਾ ਗਿਆ। ਸਗੋਂ ਅੱਗੋਂ ਅੜੀਅਲ ਰਵੱਈਆ ਇੱਕ ਦਿਖਾਇਆ ਗਿਆ ਕਿ ਹੜਤਾਲ ਤੁਸੀਂ ਚਾਹੇ 3 ਦਿਨਾਂ ਦੀ ਛੱਡੋ, 10 ਦਿਨਾਂ ਦੀ ਕਰੋ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਤਾਂ ਇਹ ਜੋ ਅੜੀਅਲ ਰਵੱਈਆ, ਇਹ ਅੜੀਅਲ ਰਵੱਈਏ ਨੂੰ ਦੇਖਦੇ ਹੋਏ ਅਸੀਂ 6, 7 ਅਤੇ 8 ਤਰੀਕ ਦੀ ਹੜਤਾਲ ਕਰਨ ਜਾ ਰਹੇ ਹਾਂ ਜੀ।
ਬਿਲਕੁਲ, ਪਹਿਲਾਂ ਹੀ ਲੋਕ ਕਹਿ ਰਹੇ ਨੇ, ਕਦੇ ਤਾਂ ਕਹਿੰਦੇ ਵੱਖ-ਵੱਖ ਜਥੇਬੰਦੀਆਂ ਕਦੇ ਸੜਕਾਂ ਤੇ ਹੁੰਦੀਆਂ, ਅਸੀਂ ਤਾਂ ਪਹਿਲਾਂ ਹੀ ਬਹੁਤ ਪਰੇਸ਼ਾਨ ਹੁੰਦੇ ਨੇ ਲੋਕ, ਪਰ ਹੁਣ ਬੱਸ ਡਰਾਈਵਰ ਵੀ ਜਿਹੜੇ ਨੇ ਇਸ ਧਰਨੇ ਮੁਜ਼ਾਹਰਿਆਂ ਤੇ ਉਤਰੇ। ਕਾਰਨ ਕੀ ਹੈ? ਵਿੱਚ ਦੀਆਂ ਕਿਹੜੀਆਂ-ਕਿਹੜੀਆਂ ਮੰਗਾਂ ਜਿਹੜੀਆਂ ਪੂਰੀਆਂ ਨਹੀਂ ਹੋ ਪਾ ਰਹੀਆਂ?
ਬਿਲਕੁਲ ਜੀ, ਇਹ ਜੋ ਹੜਤਾਲਾਂ ਜਾਂ ਕੋਈ ਵੀ ਬੰਦ ਦਾ ਪ੍ਰੋਗਰਾਮ ਹੈ, ਕਿਉਂਕਿ ਜਦੋਂ ਪਹਿਲਾਂ ਕੋਈ ਵੀ ਅਦਾਰਾ ਬੰਦ ਹੁੰਦਾ ਸੀ, ਕਿਉਂਕਿ ਪਹਿਲਾਂ ਕਈ ਸਰਕਾਰੀ ਜਿਹੜੇ ਅਦਾਰੇ ਆ ਉਹਨਾਂ ਦਾ ਨਿੱਜੀਕਰਨ ਹੋ ਗਿਆ, ਤਾਂ ਜਦੋਂ ਕਿਸੇ ਵੀ ਅਦਾਰੇ 'ਚ ਕੋਈ ਬੰਦਾ ਜਾਂ ਕੋਈ ਵਰਕਰ ਹੜਤਾਲ 'ਤੇ ਜਾਂਦਾ ਸੀ ਤਾਂ ਆਪਾਂ ਇਹ ਸੋਚਦੇ ਵੀ ਸੀ ਵੀ ਚਲੋ ਅਸੀਂ ਕੀ ਲੈਣਾ ਹੈ, ਇਹਨਾਂ ਦਾ ਆਪਦਾ ਕੰਮ ਹੈ ਜਾਂ ਇਹ ਤਾਂ ਐਵੇਂ ਹੀ ਰੌਲਾ ਪਾਉਂਦੇ ਆ। ਪਰ ਹੋਇਆ ਕਿ ਉਹ ਆਪਦਾ ਸੱਚਾ ਰੌਲਾ ਪਾਉਂਦੇ ਸੀ, ਉਹ ਜਿਹੜਾ ਅਦਾਰਿਆਂ ਦਾ ਨਿੱਜੀਕਰਨ ਹੋ ਗਿਆ, ਤਾਂ ਉਹੀ ਕੰਮ ਜਿਹੜਾ ਸਾਡੇ ਨਾਲ ਹੋ ਰਿਹਾ ਹੈਗਾ, PRTC ਤੇ ਰੋਡਵੇਜ਼ ਨੂੰ ਜੋ ਇਹ ਨਿੱਜੀਕਰਨ ਵੱਲ ਲਿਜਾ ਰਹੇ ਆ। ਕਿਉਂਕਿ ਜਿਹੜਾ ਭਗਵੰਤ ਮਾਨ ਜੀ ਵੱਲੋਂ ਕਿਹਾ ਗਿਆ ਸੀ ਕਿ ਹਰਾ ਪੈਨ ਇਹ ਆਮ ਪਬਲਿਕ ਦੇ ਹਿੱਤ ਲਈ ਚੱਲੇਗਾ, ਉਹ ਕੋਈ ਵੀ ਸਾਡੀ ਸਰਕਾਰ 'ਚ ਕੋਈ ਬੰਦੇ ਨੂੰ ਕਿਸੇ ਨੂੰ ਧਰਨਾ ਨਹੀਂ ਲਾਉਣਾ ਪਏਗਾ। ਸੱਤਾ 'ਚ ਆਉਣ ਤੋਂ ਪਹਿਲਾਂ ਕਾਫੀ ਗੱਲਾਂ ਭਗਵੰਤ ਮਾਨ ਜੀ ਵੱਲੋਂ ਕੀਤੀਆਂ ਗਈਆਂ ਕਿ ਕੋਈ ਮੁਲਾਜ਼ਮ ਕੱਚਾ ਨਹੀਂ ਰਹੇਗਾ, ਸਾਰੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇਗਾ। ਇਸ ਦੇ ਉਲਟ ਸਰਕਾਰ ਬਣਨ ਦੇ ਸਾਰ ਹੀ ਸਭ ਤੋਂ ਪਹਿਲਾਂ ਕੁਹਾੜਾ ਜਿਹੜਾ ਪਨਬਸ ਅਤੇ PRTC ਵਿੱਚ ਚਲਾਇਆ, ਜਿਹੜੇ ਕੱਚੇ ਮੁਲਾਜ਼ਮ ਠੇਕੇ 'ਤੇ ਸਾਡੇ ਅਦਾਰੇ ਵਿੱਚ ਭਰਤੀ ਕੀਤੇ, ਜਿਹੜੇ ਕਿ 12-12, 13-13 ਹਜ਼ਾਰ ਦੀ ਤਨਖਾਹ 'ਤੇ, ਇੰਨੀ ਘੱਟ ਤਨਖਾਹ 'ਤੇ ਗੁਜ਼ਾਰਾ ਕਰਨਾ ਆਪਾਂ ਨੂੰ ਪਤਾ ਜੀ ਬਹੁਤ ਮੁਸ਼ਕਲ ਹੈ।
ਕਿੰਨੇ ਦਿਨਾਂ ਦੀ ਤੁਸੀਂ ਹੜਤਾਲ ਤੇ ਜਾ ਰਹੇ ਹੋ, ਕਿਹੜੇ ਕਿਹੜੇ ਦਿਨ ਜਾ ਰਹੇ ਹੋ?
6, 7 ਤੇ 8 ਜਨਵਰੀ ਨੂੰ ਅਸੀਂ ਜੀ ਹੜਤਾਲ ਤੇ ਜਾ ਰਹੇ ਹਾਂ। ਤਾਂ ਆਮ ਜਨਤਾ ਨੂੰ ਸਾਡੀ ਇਹੀ ਅਪੀਲ ਹੈ ਕਿ ਉਹ ਸਾਡਾ ਸਾਥ ਦੇਣ ਤੇ ਆਮ ਲੋੜ ਮੁਤਾਬਕ ਹੀ ਘਰੋਂ ਨਿਕਲਣ, ਕਿਉਂਕਿ ਜਿਹੜੀ ਆਵਾਜਾਈ ਹੈ ਉਹ ਬਿਲਕੁਲ ਫੁੱਲ ਪ੍ਰਭਾਵਿਤ ਹੋਏਗੀ, ਕਿਉਂਕਿ ਜਿੰਨੇ ਵੀ ਪੰਜਾਬ ਰੋਡਵੇਜ਼ ਅਤੇ PRTC ਦੇ ਡਿਪੂ ਹੈ ਉਹ ਸੰਪੂਰਨ ਬੰਦ ਰਹਿਣਗੇ, ਕੋਈ ਵੀ ਬੱਸ ਰੋਡ ਤੇ ਨਹੀਂ ਚੱਲਦੀ ਨਜ਼ਰ ਆਏਗੀ।
ਬਿਲਕੁਲ, 7 ਤੇ 8 ਨੂੰ ਜਿਹੜੇ 3 ਦਿਨ ਲਈ ਜਿਹੜੇ ਨੇ ਡਿਪੂ ਬੰਦ ਰਹਿਣ ਵਾਲੇ ਤੇ ਵੱਡੀਆਂ ਟਰਾਂਸਪੋਰਟਾਂ ਜਿਹੜੀ PRTC ਸਮੇਤ ਜਿਹੜੀ ਪੰਜਾਬ ਰੋਡਵੇਜ਼ ਹੈ ਉਹ ਬੰਦ ਰਹਿਣ ਵਾਲੀ ਹੈ, ਤਾਂ ਲੋਕਾਂ ਨੂੰ ਵੱਡੀ ਸਮੱਸਿਆ ਆਉਣ ਵਾਲੀ ਹੈ। ਤਾਂ ਲੋਕਾਂ ਵੱਲੋਂ ਲੋਕਾਂ ਤੋਂ ਸਹਿਯੋਗ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ ਮੁਲਾਜ਼ਮਾਂ ਵੱਲੋਂ, ਤਾਂ ਕੀ ਲੱਗਦਾ ਹੈ ਕਿ ਲੋਕ ਸਾਥ ਦੇਣਗੇ? ਆਪਣਾ ਕਮੈਂਟ ਬਾਕਸ ਦੇ ਵਿੱਚ ਆਪਣੀ ਜਿਹੜੀ ਰਾਏ ਹੈ ਜ਼ਰੂਰ ਰੱਖੋ ਤੇ ਪੰਜਾਬ ਸਰਕਾਰ ਵਾਸਤੇ ਤੁਸੀਂ ਕੀ ਸੋਚਦੇ ਹੋ ਜ਼ਰੂਰ ਦੱਸਣਾ। ਬਣੇ ਰਹੋ Punjab Haryana live ਨਾਲ। ਧੰਨਵਾਦ।